ਪੰਜਾਬ ਸਰਕਾਰ ਜਿਹੜੀ ਆ ਉਹ ਅਦਾਲਤ ਦੇ ਵਿੱਚ ਕੇਸ ਦੀ ਪੈਰਵਾਈ ਸਹੀ ਤਰੀਕੇ ਦੇ ਨਾਲ ਨਹੀਂ ਕਰ ਰਹੀ, ਜਿਸ ਕਰਕੇ ਜਿਹੜੇ ਇਹ ਕੇਸ ਨੇ ਇਹ ਪੰਜਾਬ ਤੋਂ ਤਬਦੀਲ ਹੋ ਕੇ ਬਾਹਰ ਚੰਡੀਗੜ੍ਹ ਦੇ ਵਿੱਚ ਜਾ ਰਹੇ ਹੈਗੇ ਆ।
ਇਹ ਤਾਂ ਦੇਖੋ ਜੀ, ਇਨਸਾਫ ਤਾਂ ਇਹਨਾਂ ਨੇ ਦੇਣਾ ਹੀ ਨਹੀਂ, ਇਹਨਾਂ ਨੇ ਮੁੱਢ ਤੋਂ ਧਾਰੀ ਹੈ, ਇਹਨਾਂ ਨਾਲ ਰਲੇ ਹੈ। ਕਿੰਨਾ ਚਿਰ ਹੋ ਗਿਆ, 2 ਸਾਲ ਹੋ ਗਿਆ ਚਲਾਨ ਪੇਸ਼ ਹੋਏ ਇਹਨੂੰ ਫਰੀਦਕੋਟ। ਉਹਨਾਂ ਨੇ ਤਰੀਕ ਦੇਣ ਤੋਂ ਸਿਵਾਏ ਫਰੀਦਕੋਟ ਅਦਾਲਤ ਨੇ ਕੁਝ ਨਹੀਂ ਕਰਿਆ। ਤਰੀਕਾਂ ਤੇ ਤਾਂ ਅਸੀਂ ਜਾਵਾਂਗੇ, ਕੇਸ ਤਾਂ ਲੜਾਂਗੇ, ਚਾਹੇ ਉਹ ਪਾਕਿਸਤਾਨ 'ਚ ਵੀ ਲੈ ਜਾਣ ਚੰਡੀਗੜ੍ਹ ਛੱਡ ਕੇ। ਕੇਜਰੀਵਾਲ ਨੇ ਪੈਸੇ ਖਾਦੇ ਤੋਂ ਰਾਮ ਰਹੀਮ ਤੇ ਉਹ ਇਨਸਾਫ ਦੇਣਾ ਨਹੀਂ ਚਾਹੁੰਦਾ, ਉਹ ਉਹਦੇ ਨਾਲ ਰਲਿਆ ਉਹ। ਇਸੇ ਕਰਕੇ ਇੱਥੇ ਸਾਰੇ ਦੇ ਮੂੰਹ ਬੰਦ ਕਰੇ ਉਹਨਾਂ ਦੇ।
ਪੰਜਾਬ ਸਰਕਾਰ ਕੇਸਾਂ ਦੀ ਪੈਰਵਾਈ ਸਹੀ ਤਰੀਕੇ ਦੇ ਨਾਲ ਨਹੀਂ ਕਰ ਰਹੀ, ਕਿਉਂਕਿ ਇਸ ਤੋਂ ਪਹਿਲਾਂ ਬੇਅਦਬੀ ਦਾ ਵੀ ਕਹਿੰਦੇ ਕਿ ਕੇਸ ਜੇ ਮੈਂ ਗਲਤ ਨਹੀਂ ਆ ਤਾਂ ਉਹ ਵੀ ਕਹਿੰਦੇ ਬਾਹਰ ਤਬਦੀਲ ਹੋ ਗਿਆ, ਔਰ ਹੁਣ ਇਹ ਗੋਲੀकांड ਦਾ ਮਸਲਾ, ਦੋਵੇਂ ਇਹ ਮਸਲੇ ਜਿਹੜੇ ਆ ਉਹ ਬਾਹਰ ਤਬਦੀਲ ਹੋ ਜਾਣੇ, ਔਰ ਪੰਜਾਬ ਸਰਕਾਰ ਦੇ ਵਕੀਲ ਕੀ ਕਰ ਰਹੇ ਆ ਜੇ ਇੱਥੇ ਕੇਸ ਰੋਕਣ ਦੇ ਵਿੱਚ ਕਾਮਯਾਬ ਹੀ ਨਹੀਂ ਹੋ ਰਹੇ। ਨਹੀਂ, ਕੀ ਲੱਗਦਾ ਹੈ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਫਿਰ ਸਹੀ ਗੱਲਾਂ ਕਹਿ ਰਹੇ ਨੇ?
ਪਿਛਲੇ ਸਾਲ ਤੋਂ ਕਹਿ ਰਿਹਾ ਵੀ ਕੁੰਵਰ ਵਿਜੇ ਪ੍ਰਤਾਪ ਬਿਲਕੁਲ ਪਹਿਲੇ ਸਹੀ ਕਹਿ ਰਹੇ ਹੈ। ਇਹ ਪੈਰਵਾਈ ਤਾਂ ਕੁਛ ਕਰ ਹੀ ਨਹੀਂ ਰਹੇ। ਕਿਉਂ? ਉਦੋਂ ਬਾਅਦ ਸਾਲ ਹੋ ਗਿਆ, ਉਦੋਂ ਬਾਅਦ ਸਾਨੂੰ ਕੋਈ ਮਿਲਿਆ ਹੀ ਨਹੀਂ, ਨਾ ਕੋਈ ਵਕੀਲ, ਨਾ ਇਹਨਾਂ ਦਾ, ਨਾ ਕੋਈ ਰਾਏ ਸਲਾਹ ਕਰੀ ਹੈ। ਕਿਤੇ ਫਰੀਦਕੋਟ ਵੀ ਜਾਏ ਸਾਨੂੰ ਉੱਥੇ ਮਿਲਦਾ ਹੀ ਨਹੀਂ ਕੋਈ ਵਕੀਲ ਹੈਗਾ। ਉੱਥੇ ਉਹ ਕੁੰਵਰ ਵਿਜੇ ਪ੍ਰਤਾਪ ਦੇ ਵਕੀਲ ਹੀ ਹੈ ਜੋ ਕੋਈ ਮਿਲਦੇ ਆ ਤਾਂ ਕਰਦੇ ਆ। ਸਰਕਾਰ ਬਿਲਕੁਲ ਫੇਲ ਹੈ ਇਸ ਕੰਮ ਦੇ ਵਿੱਚ। ਇਹਨੇ ਨਾ ਇਨਸਾਫ ਦੇਣਾ, ਨਾ ਉਮੀਦ ਹੈ। ਇਹਨਾਂ ਤੋਂ ਕੋਈ ਉਮੀਦ ਨਹੀਂ ਗੀ। ਇਹਨਾਂ ਨੇ ਕੋਈ ਕਾਰਵਾਈ ਕਰੀ ਨਹੀਂ, ਬਿਲਕੁਲ ਨਹੀਂ ਕਾਰਵਾਈ ਕਰੀ, ਜਮਾ ਕੋਈ 0% ਵੀ ਨਹੀਂ ਕਰੀ ਕਾਰਵਾਈ। ਚੰਡੀਗੜ੍ਹ ਕੋਰਟ ਨੇ ਕਿਹੜਾ, ਹਾਈ ਕੋਰਟ ਨੇ ਤਾਂ ਪਹਿਲਾਂ ਵੀ ਇਨਸਾਫ ਨਹੀਂ ਦਿੱਤਾ ਗਾ। ਪਹਿਲਾਂ ਵੀ ਉਹ ਕੁੰਵਰ ਵਿਜੇ ਪ੍ਰਤਾਪ ਵਾਲੀਆਂ ਸੀਗੀਆਂ, ਉਹ ਵੀ ਰੱਦ ਕਰਤੀਆਂ ਸੀਗੀਆਂ। ਇਹ ਸਾਰੇ ਅੰਦਰੋਂ ਰਲੇ ਆ, ਕੋਰਟਾਂ ਕਾਟਾਂ ਜਿੰਦੀਆਂ ਰਲੇ ਆ, ਇਹਨਾਂ ਨੇ ਕੋਈ ਇਨਸਾਫ ਨਹੀਂ ਦੇਣਾ ਗਾ। ਇਹਨਾਂ ਨੂੰ ਸਾਰੇ ਲੀਡਰਾਂ ਨੂੰ ਜਿੰਨਾਂ ਨੂੰ ਆਪਦੀਆਂ ਵੋਟਾਂ ਦਾ ਪਿਆ, ਵੋਟਾਂ 'ਚ ਨਾ ਹੱਥ ਗਏ, ਉਹਦਾ ਕੋਈ ਪਸ਼ਚਾਤਾਪ ਨਹੀਂ। ਅੱਗੇ ਹਰ ਸਾਲ ਉੱਥੇ ਅਖੰਡ ਪਾਠ ਰਖਾਉਂਦੇ ਆ, ਬਰਗਾੜੀ ਕਰਦੇ ਆ, ਐਤਕੀ ਕੋਈ ਕਿਸੇ ਦਾ ਪ੍ਰੋਗਰਾਮ ਹੀ ਨਹੀਂ ਗਾ। ਇਹਦਾ ਮਤਲਬ ਇਹਨਾਂ ਨੂੰ ਕੱਲੀਆਂ ਆਪਦੀਆਂ ਵੋਟਾਂ ਨਾਲ ਸਰਕਾਰਾਂ ਬਣਾਉਣ ਨਾਲ ਜਾਂ ਐਮਪੀ ਐਮਐਲਏ ਬਣਨ ਨਾਲ, ਹੋਰ ਇਹਨਾਂ ਨੂੰ ਭਲਾ ਇਹਨਾਂ ਵੱਲੋਂ ਬੇਅਦਬੀ ਰੋਜ਼ guru granth ਸਾਹਿਬ ਜੀ ਹੋਏ, ਇਹਨਾਂ ਨੂੰ ਕੋਈ ਮਸਲਾ ਨਹੀਂ ਗਾ। ਇੱਥੇ Aam Aadmi Party ਨੂੰ ਇੱਕ ਵੋਟ ਨਾ ਵਿਖਾਓ, ਬਿਲਕੁਲ ਇਹਨਾਂ ਨੂੰ ਬਰੰਗ ਤੋਰੋ ਇੱਥੋਂ, ਪਤਾ ਲੱਗੇ ਇਹਨਾਂ ਨੂੰ ਵੀ ਅਸੀਂ ਲੋਕਾਂ ਨਾਲ ਕੀ ਵਾਅਦੇ ਕਰੇ ਸੀ ਤੇ ਕੀ ਇਹਨਾਂ ਨੂੰ ਨਹੀਂ ਕਰੇ। ਬਿਲਕੁਲ ਵੀ ਇਹਨਾਂ ਲੋਕਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ।
ਬਹਿਬਲ ਕਲਾਂ ਗੋਲੀ ਕਾਂਡ ਮਸਲੇ ਦੇ ਵਿੱਚ ਨਵਾਂ ਮੋੜ ਆ ਗਿਆ। ਹੁਣ ਬਹਿਬਲ ਕਲਾਂ ਗੋਲੀ ਕਾਂਡ ਦੀ ਸੁਣਵਾਈ ਫਰੀਦਕੋਟ ਅਦਾਲਤ ਤੋਂ ਤਬਦੀਲ ਹੋ ਕੇ ਜਿਹੜੀ ਹੈ ਉਹ ਚੰਡੀਗੜ੍ਹ ਅਦਾਲਤ ਦੇ ਵਿੱਚ ਪਹੁੰਚ ਗਈ ਹੈ। ਇਸ ਤੇ ਬਹੁਤ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਪੰਜਾਬ ਸਰਕਾਰ ਜਿਹੜੀ ਆ ਉਹ ਅਦਾਲਤ ਦੇ ਵਿੱਚ ਕੇਸ ਦੀ ਪੈਰਵਾਈ ਸਹੀ ਤਰੀਕੇ ਦੇ ਨਾਲ ਨਹੀਂ ਕਰ ਰਹੀ, ਜਿਸ ਕਰਕੇ ਜਿਹੜੇ ਇਹ ਕੇਸ ਨੇ ਇਹ ਪੰਜਾਬ ਤੋਂ ਤਬਦੀਲ ਹੋ ਕੇ ਬਾਹਰ ਚੰਡੀਗੜ੍ਹ ਦੇ ਵਿੱਚ ਜਾ ਰਹੇ ਹੈਗੇ ਆ। ਅਤੇ ਜਿਹੜੀ ਇਹ ਵੀ ਲੋਕ ਮੰਨ ਰਹੇ ਆ ਕਿ ਸਾਨੂੰ ਜਿਹੜਾ ਐਡੀ ਦੂਰ ਜਾਣਾ ਪਏਗਾ, ਗਵਾਹ ਕਿਵੇਂ ਜਾਣਗੇ ਔਰ ਕਿੰਨੇ ਕੁ ਵਾਰੀ ਜਾਣਗੇ, ਤੇ ਜਿਹਦੇ ਨਾਲ ਜਿਹੜੀ ਇਨਸਾਫ ਦੀ ਉਮੀਦ ਆ ਘੱਟ ਹੋ ਗਈ ਹੈ। ਮੇਰੇ ਨਾਲ ਸ਼ਹੀਦ ਗੁਰਜੀਤ ਸਿੰਘ ਦੇ ਪਿਤਾ ਨੇ, ਜਿਹੜੇ ਬਹਿਬਲ ਕਲਾਂ ਗੋਲੀ ਕਾਂਡ ਦੇ ਵਿੱਚ ਸ਼ਹੀਦ ਹੋਏ ਸੀਗੇ, ਭਾਈ ਸਾਧੂ ਸਿੰਘ ਜੀ ਆ ਮੇਰੇ ਨਾਲ। ਇਸ ਤੋਂ ਪਹਿਲਾਂ ਕ੍ਰਿਸ਼ਨ ਭਗਵਾਨ ਦੇ ਬੇਟੇ ਜਿਹੜੇ ਜਿਹੜੇ ਸੁਖਰਾਜ ਸਿੰਘ ਨੇ, ਉਹਨਾਂ ਨੇ ਵੀ ਇਤਰਾਜ਼ ਜਤਾਇਆ ਤੇ ਮੇਰੇ ਨਾਲ ਸਾਧੂ ਸਿੰਘ ਹੋਰੀ ਗੱਲਬਾਤ ਕਰਨਗੇ। ਬਾਬਾ ਜੀ, ਸਵਾਗਤ ਹੈ ਜੀ ਤੁਹਾਡਾ Rozana Lok Naad TV.
ਸਵਾਗਤ ਹੈ ਜੀ।
ਬਾਬਾ ਜੀ, ਬਹਿਬਲ ਕਲਾਂ ਗੋਲੀ ਕਾਂਡ ਦੀ ਸੁਣਵਾਈ ਜਿਹੜੀ ਆ ਉਹ ਬਦਲ ਕੇ ਕਹਿੰਦੇ ਕਿ ਤਬਦੀਲ ਕਰ ਦਿੱਤੀ ਹੈ ਚੰਡੀਗੜ੍ਹ ਅਦਾਲਤ ਦੇ ਵਿੱਚ।
ਬੋਲੋ।
ਕਿਵੇਂ ਦੇਖਦੇ ਹੋ, ਹੁਣ ਤੁਹਾਨੂੰ ਉੱਥੇ ਜਾਣਾ ਪਿਆ ਕਰੂਗਾ ਚੰਡੀਗੜ੍ਹ, ਹਰ ਵਾਰੀ ਚੰਡੀਗੜ੍ਹ ਜਾਇਆ ਕਰੋਗੇ, ਤੇ ਕੀ ਲੱਗਦਾ ਹੈ ਕਿ ਇਸ ਕੇਸ ਦੀ ਸੁਣਵਾਈ ਚੰਡੀਗੜ੍ਹ ਭੇਜਣ ਦੇ ਨਾਲ ਤੁਹਾਨੂੰ ਇਨਸਾਫ ਛੇਤੀ ਮਿਲ ਜੂਗਾ ਜਾਂ ਇਨਸਾਫ ਦੇ ਵਿੱਚ ਦੇਰੀ ਹੋਊਗੀ?
ਇਹ ਤਾਂ ਦੇਖੋ ਜੀ, ਇਨਸਾਫ ਤਾਂ ਇਹਨਾਂ ਨੇ ਦੇਣਾ ਹੀ ਨਹੀਂ, ਇਹਨਾਂ ਨੇ ਮੁੱਢ ਤੋਂ ਧਾਰੀ ਹੈ, ਉਹਨਾਂ ਨਾਲ ਰਲੇ ਹੈ ਇਹ।
ਕੌਣ ਜੀ?
ਕਿਉਂ ਇਹ ਗਵਰਨਮੈਂਟਾਂ ਰਲੀਆਂ ਉਹਨਾਂ ਨਾਲ। ਕਿਉਂ ਕਿੰਨਾ ਚਿਰ ਹੋ ਗਿਆ, 2 ਸਾਲ ਹੋ ਗਿਆ ਚਲਾਨ ਪੇਸ਼ ਹੋਏ ਇਹਨੂੰ ਫਰੀਦਕੋਟ, ਉਹਨਾਂ ਨੇ ਤਰੀਕ ਦੇਣ ਤੋਂ ਸਿਵਾਏ ਫਰੀਦਕੋਟ ਅਦਾਲਤ ਨੇ ਕੁਝ ਨਹੀਂ ਕਰਿਆ। ਜਦੋਂ ਵੀ ਤਰੀਕ ਪੈਂਦੀ ਸੀ, ਤਰੀਕ ਪੈਂਦੀ ਸੀ, ਤਰੀਕਾਂ ਤੇ ਜਾਂਦਾ ਸੀ, ਤਰੀਕਾਂ ਤੇ ਤਾਂ ਅਸੀਂ ਜਾਵਾਂਗੇ, ਕੇਸ ਤਾਂ ਲੜਾਂਗੇ, ਚਾਹੇ ਉਹ ਪਾਕਿਸਤਾਨ 'ਚ ਵੀ ਲੈ ਜਾਣ ਚੰਡੀਗੜ੍ਹ ਛੱਡ ਕੇ, ਜੇ ਅਦਾਲਤ ਸਹੀ ਨਾ ਕੰਮ ਕਰੇ ਤਾਂ। ਪਰ ਉਹਨਾਂ ਦੀ ਮਨਸ਼ਾ ਹੀ ਇਹ ਸੀ, ਪਹਿਲਾਂ ਉਹਦੇ ਵਾਲਾ ਬੇਅਦਬੀ ਵਾਲਾ ਕੇਸ ਵੀ ਲੈ ਕੇ ਗਏ ਕਰਕੇ, ਤੇ ਹੁਣ ਇਹ ਕੇਸ ਲੈ ਗਏ, ਇਹ ਲੈ ਗਏ। ਕਿਉਂ ਇਹ ਲੋਕੀ ਤਾਂ ਕਹਿਣ ਵਾਲੇ ਇੱਥੋਂ ਕਹਿੰਦੇ ਆ ਵੀ ਕੇਜਰੀਵਾਲ ਨੇ ਪੈਸੇ ਖਾਧੇ ਤੋਂ ਰਾਮ ਰਹੀਮ ਤੋਂ, ਤੇ ਉਹ ਇਨਸਾਫ ਦੇਣਾ ਨਹੀਂ ਚਾਹੁੰਦਾ, ਉਹ ਉਹਦੇ ਨਾਲ ਰਲਿਆ ਉਹ, ਇਸੇ ਕਰਕੇ ਇੱਥੇ ਸਾਰਿਆਂ ਦੇ ਮੂੰਹ ਬੰਦ ਕਰੇ ਉਹਨਾਂ ਦੇ।
ਬਾਬਾ ਜੀ, ਫਿਰ ਇਹ ਕੀ ਮੰਨਦੇ ਹੋ ਤੁਸੀਂ ਕਿ ਪੰਜਾਬ ਸਰਕਾਰ ਕੇਸਾਂ ਦੀ ਪੈਰਵਾਈ ਸਹੀ ਤਰੀਕੇ ਦੇ ਨਾਲ ਨਹੀਂ ਕਰ ਰਹੀ? ਕਿਉਂਕਿ ਇਸ ਤੋਂ ਪਹਿਲਾਂ ਬੇਅਦਬੀ ਦਾ ਵੀ ਕਹਿੰਦੇ ਕਿ ਕੇਸ ਜੇ ਮੈਂ ਗਲਤ ਨਹੀਂ ਆ ਤਾਂ ਉਹ ਵੀ ਕਹਿੰਦੇ ਬਾਹਰ ਤਬਦੀਲ ਹੋ ਗਿਆ, ਔਰ ਹੁਣ ਇਹ ਗੋਲੀकांड ਦਾ ਮਸਲਾ, ਦੋਵੇਂ ਇਹ ਮਸਲੇ ਜਿਹੜੇ ਆ ਉਹ ਬਾਹਰ ਤਬਦੀਲ ਹੋ ਜਾਣੇ, ਔਰ ਪੰਜਾਬ ਸਰਕਾਰ ਦੇ ਵਕੀਲ ਕੀ ਕਰ ਰਹੇ ਆ ਜੇ ਇੱਥੇ ਕੇਸ ਰੋਕਣ ਦੇ ਵਿੱਚ ਕਾਮਯਾਬ ਹੀ ਨਹੀਂ ਹੋ ਰਹੇ, ਤਾਂ ਫਿਰ ਉਧਰ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣੀ ਜਿਹੜੇ ਲਗਾਤਾਰ ਸਵਾਲ ਚੱਕ ਰਹੇ ਆ ਕਿ ਇਹ ਜਿਹੜੇ ਵਕੀਲਾਂ ਦੀ ਫੌਜ ਏਡੀ ਏਡੀ ਜਮ੍ਹਾਂ ਕੀਤੀ ਹੈ ਸਰਕਾਰ ਨੇ, ਉਹ ਕੇਸਾਂ ਦੀ ਪੈਰਵਾਈ ਸਹੀ ਤਰੀਕੇ ਦੇ ਨਾਲ ਕਰ ਨਹੀਂ ਰਹੀ, ਤਾਂ ਫਿਰ ਉਹ ਸਹੀ ਗੱਲ ਆ ਫਿਰ?
ਉਹ ਦੇਖੋ ਜੀ, ਮੈਂ ਤਾਂ ਪਹਿਲਾਂ ਪਿਛਲੇ ਸਾਲ ਤੋਂ ਹੀ ਕਹਿ ਰਿਹਾ ਵੀ ਕੁੰਵਰ ਵਿਜੇ ਪ੍ਰਤਾਪ ਬਿਲਕੁਲ ਪਹਿਲੇ ਸਹੀ ਕਹਿ ਰਹੇ ਹੈ, ਇਹ ਪੈਰਵਾਈ ਤਾਂ ਕੁਛ ਕਰ ਹੀ ਨਹੀਂ ਰਹੇ। ਕਿਉਂ ਉਦੋਂ ਬਾਅਦ ਸਾਲ ਹੋ ਗਿਆ, ਉਦੋਂ ਬਾਅਦ ਸਾਨੂੰ ਕੋਈ ਮਿਲਿਆ ਹੀ ਨਹੀਂ, ਨਾ ਕੋਈ ਵਕੀਲ, ਨਾ ਇਹਨਾਂ ਦਾ, ਨਾ ਕੋਈ ਰਾਏ ਸਲਾਹ ਕਰੀ ਹੈ। ਕਿਤੇ ਫਰੀਦਕੋਟ ਵੀ ਜਾਏ ਸਾਨੂੰ ਉੱਥੇ ਮਿਲਦਾ ਹੀ ਨਹੀਂ ਕੋਈ ਵਕੀਲ ਹੈਗਾ, ਉੱਥੇ ਉਹ ਕੁੰਵਰ ਵਿਜੇ ਪ੍ਰਤਾਪ ਦੇ ਵਕੀਲ ਹੀ ਹੈ ਜੋ ਕੋਈ ਮਿਲਦੇ ਆ ਤਾਂ ਕਰਦੇ ਆ। ਤੇ ਹੁਣ ਇੰਨਾ ਸਿਹਤਾਂ ਨਹੀਂ ਠੀਕ ਰਹਿੰਦੀਆਂ, ਸਾਥੋਂ ਵੀ ਨਹੀਂ ਜਾਇਆ ਜਾਂਦਾ। ਪਰ ਨਹੀਂ, ਇਹ ਸਰਕਾਰ ਬਿਲਕੁਲ ਫੇਲ ਹੈ ਇਸ ਕੰਮ ਦੇ ਵਿੱਚ, ਇਹਨੇ ਨਾ ਇਨਸਾਫ ਦੇਣਾ, ਨਾ ਉਮੀਦ ਹੈ, ਇਹਨਾਂ ਤੋਂ ਕੋਈ ਉਮੀਦ ਨਹੀਂ ਗੀ। ਇਹਨਾਂ ਨੇ ਕੋਈ ਕਾਰਵਾਈ ਕਰੀ ਨਹੀਂ, ਬਿਲਕੁਲ ਨਹੀਂ ਕਾਰਵਾਈ ਕਰੀ, ਜਮਾ ਕੋਈ 0% ਵੀ ਨਹੀਂ ਕਰੀ ਕਾਰਵਾਈ।
ਹੁਣ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਸਾਡੀਆਂ ਸਿਹਤਾਂ ਠੀਕ ਨਹੀਂ ਰਹਿੰਦੀਆਂ, ਕਈ ਵਾਰ ਘੱਟ ਵੀ ਜਾ ਹੁੰਦਾ, ਤੇ ਹੁਣ ਚੰਡੀਗੜ੍ਹ ਜਦੋਂ ਕੇਸ ਤਬਦੀਲ ਹੋ ਜਾਣਾ ਹੈ ਤਾਂ ਫਿਰ ਉੱਥੇ ਤੁਸੀਂ ਕਿਵੇਂ ਜਾਇਆ ਕਰੋਗੇ? ਉਹ ਤਾਂ ਬਹੁਤ ਔਖਾ ਹੋ ਜਾਣਾ ਤੁਹਾਨੂੰ।
ਦੇਖੋ ਜੀ, ਆਪੇ ਹੀ ਮਹਾਰਾਜ ਜੀ ਬਰਕਤ ਪਾਊਗਾ, ਜੇ ਉਹਨਾਂ ਨੂੰ ਇਨਸਾਫ ਦਿਵਾਉਣਾ ਹੋਇਆ ਤਾਂ ਲੈ ਵੀ ਜਾਊਗਾ, ਕਰਨੇ ਪੈਂਦਾ ਫਿਰ ਹੁਣ। ਜੇ ਇਹਨਾਂ ਦਾ ਇਹ ਇਹਨਾਂ ਨੇ ਥੋੜੇ ਚਿਰ ਨੂੰ ਕਹਿ ਦੇਣਾ ਜੀ ਇੱਥੋਂ ਪੰਜਾਬ ਤੋਂ ਵੀ ਬਾਹਰ ਚਾਹੀਦਾ ਸਾਨੂੰ, ਇੱਥੇ ਜੰਮੂ ਕਸ਼ਮੀਰ ਦੇ ਵਿੱਚ ਜਾਂ ਕੋਈ ਹੋਰ ਸਟੇਟ ਚ ਲਾ ਲਓ। ਅੱਗੇ ਇੱਕ ਦੋ ਕੇਸ ਲੈ ਕੇ ਗਏ ਆ, ਇੱਥੋਂ ਹਿਮਾਚਲ ਤੋਂ ਲੈ ਗਏ ਸੀ, ਉਧਰ ਪਤਾ ਨੀ ਕਿੱਥੇ ਰਾਜਸਥਾਨ ਚ। ਇਹ ਉਹਨਾਂ ਨੂੰ ਜਿਹੜੇ ਬੰਦੇ ਮੁਲਜ਼ਮ ਹੈ, ਜੇ ਉਹਨਾਂ ਕੋਰਟ ਤਾਂ ਕੋਰਟ ਹੀ ਹੈ ਨਾ, ਕੋਰਟ ਤਾਂ ਚਾਹੇ ਫਰੀਦਕੋਟ ਦੀ ਹੋਵੇ, ਚਾਹੇ ਚੰਡੀਗੜ੍ਹ ਦੀ ਹੋਵੇ, ਚਾਹੇ ਕਿਤੋਂ ਦੀ ਕੋਰਟ ਹੈ, ਜੇ ਕੋਰਟ ਤੇ ਤੁਹਾਨੂੰ ਵਿਸ਼ਵਾਸ ਹੀ ਨਹੀਂ ਤੇ ਫਿਰ ਉਹ ਫਿਰ ਕੱਲ ਨੂੰ ਕਹਿਣਗੇ ਸਾਨੂੰ ਚੰਡੀਗੜ੍ਹ ਦੀ ਕੋਰਟ ਤੇ ਵੀ ਵਿਸ਼ਵਾਸ ਨਹੀਂ ਕੀ। ਤੇ ਨਾਲੇ ਚੰਡੀਗੜ੍ਹ ਕੋਰਟ ਨੇ ਕਿਹੜਾ ਹਾਈ ਕੋਰਟ ਨੇ ਤਾਂ ਪਹਿਲਾਂ ਵੀ ਇਨਸਾਫ ਨਹੀਂ ਦਿੱਤਾ ਗਾ, ਪਹਿਲਾਂ ਵੀ ਉਹ ਕੁੰਵਰ ਵਿਜੇ ਪ੍ਰਤਾਪ ਵਾਲੀਆਂ ਸੀਗੀਆਂ, ਉਹ ਵੀ ਰੱਦ ਕਰਤੀਆਂ ਸੀਗੀਆਂ। ਇਹ ਸਾਰੇ ਅੰਦਰੋਂ ਰਲੇ ਆ, ਕੋਰਟਾਂ ਕਾਟਾਂ ਜਿੰਦੀਆਂ ਰਲੇ ਆ, ਇਹਨਾਂ ਨੇ ਕੋਈ ਇਨਸਾਫ ਨਹੀਂ ਦੇਣਾ ਗਾ। ਹਾਂ, ਇਹ ਇਹਨਾਂ ਦਾ ਕੰਮ ਬਸ ਇੱਕ ਹਿਸਾਬ ਨਾਲ ਵੀ ਕੂੜੇ 'ਚ ਢੇਰ ਸੁੱਟਣ ਵਾਲਾ ਮੁਕਾਉਣਾ ਹੈ ਕੇਸ ਨੂੰ ਇਹਨਾਂ ਨੇ।
ਤੇ ਫਿਰ Bhagwant Maan ਸਰਕਾਰ ਕਰ ਕੀ ਰਹੀ ਹੈ? ਔਰ ਲਗਾਤਾਰ ਆਪਾਂ ਦੇਖ ਰਹੇ ਹਾਂ ਕਿ 22 ਦੇ ਵਿੱਚ ਤੁਹਾਨੂੰ ਵਰਤਿਆ ਗਿਆ, 17 ਦੇ ਵਿੱਚ ਵੀ ਤੁਹਾਨੂੰ ਵਰਤਿਆ ਗਿਆ, ਬੇਅਦਬੀ ਗੋਲੀ ਕਾਂਡਾਂ ਦਾ ਮੁੱਦਾ ਵੀ ਵਰਤਿਆ ਗਿਆ, ਕੁੰਵਰ ਵਿਜੇ ਪ੍ਰਤਾਪ ਤੇ ਜੋਰਾ ਸਿੰਘ ਨੂੰ ਵੀ ਵਰਤਿਆ ਗਿਆ। ਤੇ ਹੁਣ ਇਸ ਮਰਤਬਾ ਜਿਹੜਾ ਇਲੈਕਸ਼ਨ ਹੋਇਆ, ਇਸ ਮਰਤਬਾ ਨਾ ਤਾਂ ਕਰਮਜੀਤ ਅਨਮੋਲ ਦੇ ਵੱਲੋਂ ਨਾ Bhagwant Maan ਦੇ ਵੱਲੋਂ ਇੱਥੇ ਤੁਹਾਡੇ ਕਿੰਨੇ ਵਾਰੀ ਆ ਗਿਆ, ਨਾ ਤਾਂ ਤੁਹਾਡੇ ਨਾਲ ਮੁਲਾਕਾਤ ਕੀਤੀ ਗਈ ਹੈ ਔਰ ਨਾ ਹੀ ਬੇਅਦਬੀ ਜਾਂ ਗੋਲੀਕਾਂਡ ਦਾ ਮਸਲਾ ਉਹਨਾਂ ਦੀ ਜ਼ੁਬਾਨ ਤੇ ਆਇਆ। ਕਿਵੇਂ ਦੇਖਦੇ ਹੋ ਕਿ ਰਾਜਨੀਤੀ ਕਰਨੀ, ਸਰਕਾਰ ਬਣਾਉਣੀ ਸੀ, ਸਰਕਾਰ ਬਣਾ ਲਈਏ?
ਦੇਖੋ, ਇਹ ਵਰਤਣਾ ਇਹਨਾਂ ਨੇ ਵਰਤਿਆ, ਪੂਰਾ ਵਰਤਿਆ, ਸ਼ੁਰੂ ਤੋਂ ਲੈ ਕੇ 15 ਤੋਂ ਲੈ ਕੇ ਇਹ ਵਰਤ ਰਹੇ ਆ, ਵਰਤਿਆ। ਐਤਕੀ ਹੁਣ ਇਹ ਵਰਤਿਆ, ਮੱਥੇ ਕਿਹੜੇ ਮੂੰਹ ਲੈ ਕੇ ਲੱਗਦੇ, ਇਹਨਾਂ ਕੋਲੇ ਜਵਾਬ ਨਹੀਂ ਕਿਸੇ ਬੰਦੇ ਕੋਲੇ ਵੀ, ਵੱਡੇ ਤੋਂ ਛੋਟਾ ਕੋਈ ਮਿਨਿਸਟਰ। ਮੈਂ ਪਹਿਲਾਂ ਵੀ ਇੱਕ ਦੋ ਇੰਟਰਵਿਊ ਚ ਕਿਹਾ, ਮੇਰੇ ਸਾਹਮਣੇ ਆ ਕੇ ਮੱਥੇ ਤੇ ਲੱਗ ਜੇ। ਇਹ ਤਾਂ ਅੱਜ ਚੰਗਾ ਹੋਇਆ ਵੋਟਾਂ ਤੋਂ ਪਹਿਲਾਂ ਇਹ ਜਿਹੜਾ ਕੇਸ ਤਾਂ ਆ ਗਿਆ, ਲੋਕਾਂ ਨੂੰ ਇਹਨਾਂ ਦਾ ਪਤਾ ਲੱਗ ਗਿਆ ਇਹਨਾਂ ਦੀ ਮਨਸ਼ਾ ਕੀ ਹੈ, ਵੀ ਕੀ ਚਾਹੁੰਦੇ ਆ। ਹਜੇ ਵੋਟਾਂ ਪੈਣ ਤੋਂ ਪਹਿਲਾਂ ਪਹਿਲਾਂ ਆ ਗਿਆ ਇਹ ਕੰਮ। ਅਸੀਂ ਤਾਂ ਕਹਿੰਦੇ ਆ ਵੀ ਲੋਕਾਂ ਨੂੰ ਹਜੇ ਵੀ ਸਮਝ ਜਾਓ, ਜੇ ਤੁਸੀਂ ਕੋਈ ਦਰਦ ਹੈਗਾ। ਹੁਣ ਕੱਲ ਨੂੰ ਗੁਰੂ ਗ੍ਰੰਥ ਸਾਹਿਬ ਦੀ ਹੈਗੀ ਆ ਉਹ ਜਿਹੜੇ ਚੋਰੀ ਹੋਏ ਦੇ 8 ਸਾਲ ਹੋ ਗਏ ਪੂਰੇ 1 ਜੂਨ ਨੂੰ। ਇਹ ਇਹਨਾਂ ਨੂੰ ਸਾਰੇ ਲੀਡਰਾਂ ਨੂੰ ਜਿੰਨਾਂ ਨੂੰ ਆਪਦੀਆਂ ਵੋਟਾਂ ਦਾ ਪਿਆ, ਵੋਟਾਂ 'ਚ ਨਾ ਜਿੱਤ ਗਏ, ਉਹਦਾ ਕੋਈ ਪਸ਼ਚਾਤਾਪ ਨਹੀਂ। ਅੱਗੇ ਹਰ ਸਾਲ ਉੱਥੇ ਅਖੰਡ ਪਾਠ ਰਖਾਉਂਦੇ ਆ, ਬਰਗਾੜੀ ਕਰਦੇ ਆ, ਐਤਕੀ ਕੋਈ ਕਿਸੇ ਦਾ ਪ੍ਰੋਗਰਾਮ ਹੀ ਨਹੀਂ ਗਾ। ਇਹਦਾ ਮਤਲਬ ਇਹਨਾਂ ਨੂੰ ਕੱਲੀਆਂ ਆਪਦੀਆਂ ਵੋਟਾਂ ਨਾਲ ਸਰਕਾਰਾਂ ਬਣਾਉਣ ਨਾਲ ਜਾਂ MP MLA ਬਣਨ ਨਾਲ, ਹੋਰ ਇਹਨਾਂ ਨੂੰ ਭਲਾ ਇਹਨਾਂ ਵੱਲੋਂ ਬੇਅਦਬੀ ਰੋਜ਼ ਗੁਰੂ ਗ੍ਰੰਥ ਸਾਹਿਬ ਜੀ ਹੋਏ, ਇਹਨਾਂ ਨੂੰ ਕੋਈ ਮਸਲਾ ਨਹੀਂ ਗਾ, ਕੋਈ ਮਤਲਬ ਨਹੀਂ ਇਹਨਾਂ ਨੂੰ।
ਹੁਣ ਹਾਲੇ ਵੋਟਾਂ ਸ਼ੁਰੂ ਹੋਣ ਦੇ ਵਿੱਚ 18 ਘੰਟਿਆਂ ਦਾ ਸਮਾਂ ਜਿਹੜਾ ਤਕਰੀਬਨ ਪਿਆ ਹੈਗਾ, 18 ਘੰਟੇ ਪਹਿਲਾਂ ਇਹੋ ਜਿਹਾ ਜਿਹੜਾ ਉਹ ਆ ਜਾਣਾ ਫੈਸਲਾ ਕਿ ਇਹ ਕੇਸ ਜਿਹੜੇ ਆ ਬਾਹਰ ਚਲ ਜਾਣਗੇ, ਕੀ ਲੱਗਦਾ ਹੈ ਕਿ ਇਹਦੇ ਨਾਲ ਨੁਕਸਾਨ ਹੋਊਗਾ? ਕੀ ਤੁਸੀਂ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਵੀ ਜਿਹੜੇ ਵੀ ਬੰਦੇ ਆਪਦੀ ਜ਼ਮੀਰ ਦੀ ਵੋਟ ਮਤਲਬ ਨਾਲ ਵੋਟ ਪਾਓ, ਜਿਹੜਾ ਵੀ ਬੰਦਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਹੈ ਜਾਂ ਇਸ ਚੀਜ਼ ਨੂੰ ਮੰਨਦਾ ਹੈ, ਵਾਕਿਆ ਇਨਸਾਫ ਨਹੀਂ ਦਿੱਤਾ, ਉਹ ਆਪਦੀ ਵੋਟ ਨੂੰ ਸੋਚ ਸਮਝ ਕੇ ਪਾਓ। ਹਜੇ ਵੀ ਮੌਕਾ ਹੈ। ਇਹ ਲੋਕਾਂ ਨੇ ਸਿਵਾਏ ਚੁਟਕਲਿਆਂ ਤੋਂ, ਸਿਵਾਏ ਗੱਲਾਂ ਤੋਂ ਕੁਛ ਨਹੀਂ ਤੁਹਾਡਾ ਕਰਨਾ, ਬਿਲਕੁਲ ਕੁਛ ਨਹੀਂ ਕਰਨਾ।
ਉਲਟਾ ਇਹਨਾਂ ਨੇ ਕੇਸ ਦਾ ਨੁਕਸਾਨ ਕਰਨਾ। ਜਿੰਨੀ ਜਲਦੀ ਹੋ ਸਕੇ, ਜਿੰਨਾ ਵੀ ਹੋ ਸਕੇ ਇਹਨਾਂ ਨੂੰ ਗੌਰਮੈਂਟਾਂ ਤੋਂ ਦੂਰ ਕਰੋ, ਕੋਈ ਚੱਜ ਦੇ ਬੰਦੇ ਆਉਣ ਲੜਨ।
ਨਹੀਂ, ਕੀ ਲੱਗਦਾ ਹੈ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਫਿਰ ਸਹੀ ਗੱਲਾਂ ਕਹਿ ਰਹੇ ਨੇ?
ਬਿਲਕੁਲ ਜੀ, ਕੁੰਵਰ ਵਿਜੇ ਪ੍ਰਤਾਪ ਬਿਲਕੁਲ 100% ਸਹੀ ਕਹਿ ਰਿਹਾ। ਮੈਂ ਤਾਂ ਉਹਨਾਂ ਨੂੰ ਪਹਿਲੇ ਦਿਨ ਤੋਂ ਹੀ ਕਹਿ ਰਿਹਾ, ਉਹਨਾਂ ਦੇ ਨਾਲ ਆ। ਉਹ ਪਹਿਲਾਂ ਉਹਨਾਂ ਨੇ ਅੱਜ ਤੋਂ 2 ਸਾਲ ਪਹਿਲਾਂ ਵੀ ਇੱਥੇ ਬਰਗਾੜੀ ਖੜ ਕੇ ਕਹਿਤਾ ਸੀ ਵੀ ਨਾ ਇਨਸਾਫ ਅੱਜ ਮਿਲਣਾ ਨਾ ਕੱਲ੍ਹ ਮਿਲਣਾ। ਉਹ ਉਹਨਾਂ ਨੇ ਕੋਈ ਕਿਸੇ ਵਜ੍ਹਾ ਤੇ ਬੇਸ ਤੇ ਕਿਹਾ ਸੀ, ਐਵੇਂ ਨਹੀਂ ਉਹਨਾਂ ਨੇ ਕਿਹਾ ਸੀ। ਹਾਂ, ਉਹ ਜੇ ਇਹਨਾਂ 'ਚ ਇੰਨਾ ਦਮ ਹੈ ਵੀ ਉਹ ਝੂਠ ਬੋਲਦਾ, ਉਹਨੂੰ ਪਾਰਟੀ ਚੋਂ ਕਿਉਂ ਨਹੀਂ ਕੱਢਦੇ? ਉਹਨੂੰ ਕੱਢ ਦੇਣ ਪਾਰਟੀ ਚੋਂ ਉਹਨੂੰ ਕਰਨ ਨਾ ਉਹਦੀ ਗੱਲ ਦਾ ਕੋਈ ਮਤਲਬ ਦੱਸਦੇ ਆ ਵੀ ਇਹ ਝੂਠ ਬੋਲਦਾ ਹੈ ਜਾਂ ਗਲਤ ਬੋਲਦਾ। ਚੁੱਪੀ ਵੱਟੀ ਹੈ ਸਾਰਿਆਂ ਦੀ, ਇੱਕ ਤੇ ਵਾਢੋਂ ਚੁੱਪੀ ਵੱਟੀ ਹੈ ਜਾਂ ਇਹਨਾਂ ਦੇ ਮੂੰਹ ਬੰਦ ਕਰੇ ਆ। ਮੈਂ ਹੁਣ ਕੁਲਤਾਰ ਸਿੰਘ ਸੰਧਵਾਂ ਨੂੰ ਇਹਨਾਂ ਦਿਨਾਂ 'ਚ 15 ਵਾਰੀ ਫੋਨ ਲਾ ਲਿਆ, ਉਹਨਾਂ ਦਾ ਕੋਈ ਜਵਾਬ ਨਹੀਂ ਆਇਆ। ਤੇ ਉਹਨਾਂ ਦਾ ਇੱਕ ਬੰਦਾ ਵਿਚਾਰਾ ਹੈਗਾ ਉਹ ਧਾਲੀਵਾਲ ਸਾਹਿਬ, ਉਹ ਫੋਨ ਚੁੱਕਦੇ ਆ, ਉਹ ਕਹਿੰਦੇ ਆ ਕੋਈ ਨਹੀਂ ਬਣਾਉਣੇ ਪ੍ਰੋਗਰਾਮ। ਚਲ ਉਹਨਾਂ ਦੇ ਵੀ ਵੱਸ ਨਹੀਂ ਕੁਛ, ਉਹ ਬੰਦੇ ਵਿਚਾਰੇ ਬਹੁਤ ਚੰਗੇ ਆ। ਪਰ ਕੁਲਤਾਰ ਸੰਧਵਾਂ ਦਾ ਵੀ ਮੂੰਹ ਬੰਦ ਕਰਿਆ, ਕੁੰਵਰ ਵਿਜੇ ਪ੍ਰਤਾਪ ਦਾ ਵੀ ਇਹਨਾਂ ਨੇ ਮੂੰਹ ਬੰਦ ਕਰਿਆ।
ਪਰ ਕੁੰਵਰ ਵਿਜੇ ਪ੍ਰਤਾਪ ਦਾ ਲਗਾਤਾਰ ਸਵਾਲ ਚੁੱਕੀ ਜਾ ਰਹੇ ਆ ਤੁਹਾਡੀ ਮਦਦ ਲਈ।
ਹਾਂ, ਉਹ ਚੱਕ ਰਹੇ, ਸਹੀ ਚੱਕ ਰਹੇ ਉਹ ਬਿਲਕੁਲ ਸਹੀ ਆ। ਉਹ ਉਹਨਾਂ ਦੇ ਅੰਦਰੋਂ ਦਿਲੋਂ ਬੋਲਦੇ ਆ। ਉਹਨਾਂ ਨੂੰ ਕੋਈ ਅਹੁਦੇ ਦਾ ਲਾਲਚ ਨਹੀਂ, ਉਹਨਾਂ ਨੂੰ ਕੋਈ MLA ਦਾ ਲਾਲਚ ਨਹੀਂ। ਉਹਨਾਂ ਨੇ ਨੌਕਰੀ ਵੀ ਛੱਡਤੀ ਤੇ ਸਾਰਾ ਕੁਝ ਛੱਡਤਾ। ਇਹ ਲੋਕ ਜੁੜੇ ਹੈ, ਇਹਨਾਂ ਨੂੰ ਆਪਦੇ ਅਹੁਦਿਆਂ ਦਾ ਲਾਲਚ ਹੈ, ਅਹੁਦੇ ਦਾ ਲਾਲਚ ਨਹੀਂ। ਜੇ ਆਪਦੀ ਹਿੱਕ ਤੇ ਰੱਖ ਕੇ ਹੱਥ ਜ਼ਮੀਰ ਨਾਲ ਕਹਿ ਦੇਣ ਵੀ ਅਸੀਂ ਜੇ ਕੁਛ ਕਰਿਆ, ਜੇ ਇਹ ਹੱਥਾਂ ਨੂੰ ਅਸਤੀਫਾ ਦੇ ਦੇਣ, ਜੇ ਇਹਨਾਂ ਨੂੰ ਅੰਦਰੋਂ ਲਾਹਨਤਾਂ ਪੈਣਗੀਆਂ। ਪਰ ਨਹੀਂ, ਇਹ ਲੋਕੀ ਆਪਦੇ ਅਹੁਦਿਆਂ ਦੇ ਭੁੱਖੇ ਹੈ, ਅਹੁਦਿਆਂ ਦੇ ਲਾਲਚੀ, ਅੱਜ ਵੀ ਅਹੁਦਿਆਂ ਦੇ ਲਾਲਚੀ ਹੈ। ਇਸ ਕਰਕੇ ਨਾ ਇਹਨਾਂ ਤੋਂ ਕੋਈ ਉਮੀਦ ਹੈ, ਨਾ ਇਹ ਕਰ ਸਕਦੇ।
ਹੁਣ ਫਿਰ ਜਿਸ ਤਰੀਕੇ ਦੇ ਨਾਲ ਪਹਿਲਾਂ ਬੇਅਦਬੀਆਂ ਦਾ ਕੇਸ ਪੰਜਾਬ ਤੋਂ ਬਾਹਰ ਚਲਿਆ ਗਿਆ, ਹੁਣ ਜੇ ਗੱਲ ਕਰੀਏ ਕਿ ਬਹਿਬਲ ਕਲਾਂ ਗੋਲੀकांड ਦਾ ਕੇਸ ਪੰਜਾਬ ਤੋਂ ਬਾਹਰ ਚਲਿਆ ਗਿਆ, ਤੇ ਇੰਜ ਲੱਗ ਰਿਹਾ ਕਿ ਜਿਵੇਂ ਪੰਜਾਬ ਸਰਕਾਰ ਜੇ ਕੁੰਵਰ ਦੀ ਮੰਨੀਏ ਤਾਂ ਕੇਸਾਂ ਦੀ ਪੈਰਵਾਈ ਅਦਾਲਤਾਂ ਦੇ ਵਿੱਚ ਸਹੀ ਨਹੀਂ ਕਰ ਰਹੀ। ਔਰ ਬਹਿਬਲ ਕਲਾਂ ਗੋਲੀकांड ਬੇਅਦਬੀ ਜਿਹੜਾ ਮਾਮਲਾ ਜਿਹੜਾ ਹੈਗਾ ਇਹ ਤੁਹਾਡੇ ਫਰੀਦਕੋਟ ਲੋਕ ਸਭਾ ਹਲਕੇ ਦੇ ਨਾਲ ਜੁੜਿਆ। ਔਰ ਜਾਂਦੇ ਜਾਂਦੇ ਫਰੀਦਕੋਟ ਲੋਕ ਸਭਾ ਹਲਕੇ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਇੰਨਾ ਇਹ ਵੀ Aam Aadmi Party ਵਾਲੇ ਵੀ ਇੱਥੋਂ ਚੋਣ ਲੜ ਰਹੇ ਹੈਗੇ ਆ।
ਮੈਂ ਤੁਹਾਨੂੰ ਦੱਸਦਾ ਵੀ ਪਹਿਲਾਂ ਹਾਈ ਕੋਰਟ ਨੇ ਕਿਹਾ ਸੀਗਾ ਪਿੱਛੇ ਜੇ, ਉਦੋਂ ਹਾਈ ਕੋਰਟ ਨੇ ਉਦੋਂ ਸਾਰੇ ਕੇਸਾਂ ਨੂੰ ਕਿਹਾ ਸੀ, ਕਹਿੰਦੇ ਜੀ ਇਹਦੀ ਸੁਣਵਾਈ ਹੋਊਗੀ ਫਰੀਦਕੋਟ ਸੈਸ਼ਨ ਕੋਰਟ 'ਚ, ਹਾਈ ਕੋਰਟ 'ਚ ਨਹੀਂ ਹੋ ਸਕਦੀ। ਪਹਿਲੀ ਗੱਲ ਤਾਂ ਇਹ ਹੈ ਵੀ ਕੋਰਟਾਂ ਆਪ ਦੇ ਫੈਸਲੇ ਆਪ ਹੀ ਪਲਟਦੀਆਂ। ਤੇ ਦੂਜੀ ਗੱਲ ਇਹ ਹੈ ਵੀ ਮੈਂ ਤਾਂ ਕਹਿੰਦਾ ਵੀ ਇੱਥੇ Aam Aadmi Party ਨੂੰ ਇੱਕ ਵੋਟ ਨਾ ਵਿਖਾਓ, ਬਿਲਕੁਲ ਇਹਨਾਂ ਨੂੰ ਬਰੰਗ ਤੋਰੋ ਇੱਥੋਂ, ਪਤਾ ਲੱਗੇ ਇਹਨਾਂ ਨੂੰ ਵੀ ਅਸੀਂ ਲੋਕਾਂ ਨਾਲ ਕੀ ਵਾਅਦੇ ਕਰੇ ਸੀ ਤੇ ਕੀ ਇਹਨਾਂ ਨੂੰ ਨਹੀਂ ਕਰੇ। ਬਿਲਕੁਲ ਵੀ ਇਹਨਾਂ ਲੋਕਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ। ਜੇ ਤੁਸੀਂ ਕਿਸੇ ਸਿੱਖ ਧਰਮ ਨੂੰ ਮੰਨਦੇ ਆ ਕਿਸੇ ਨੂੰ, ਜੇ ਐਵੇਂ ਗਾਤਰੇ ਪਾ ਕੇ ਐਡੇ ਐਡੇ ਦਾੜੇ ਖੁੱਲੇ ਛੱਡ ਕੇ ਨਚਾਰਾ ਮਗਰ ਲੱਗੇ ਫਿਰਦੇ ਆ, ਤੇ ਤੁਸੀਂ ਆਪਦੇ ਵੀ ਧੀਆਂ ਪੁੱਤਾਂ ਕੱਲ ਹੀ ਵੇਖੋ, ਜੇ ਕੱਲ ਨੂੰ ਉਹਨਾਂ ਨੂੰ ਵੀ ਕੋਈ ਕਿਸੇ ਦੇ ਮੱਥੇ 'ਚ ਗੋਲੀ ਮਾਰੇ ਤੇ ਫਿਰ ਤੁਸੀਂ ਕੀ ਕਰ ਲਓਗੇ? ਇਸ ਕਰਕੇ ਬਿਲਕੁਲ ਇਹਨਾਂ ਨੂੰ ਇੱਕ ਵੋਟ ਨਾ ਵਿਖਾਓ, ਆਪਦੀ ਜ਼ਮੀਰ ਸੋਚ ਕੇ ਹੋਰ ਤੁਹਾਨੂੰ ਜਿਹੜਾ ਬੰਦਾ ਚੰਗਾ ਲੱਗਦਾ ਜਿਹਨੂੰ ਮਰਜ਼ੀ ਪਾ ਦਿਓ, ਅਸੀਂ ਇਹ ਨਹੀਂ ਕਹਿੰਦੇ ਕਿਸੇ ਨੂੰ ਉਹ ਪਾਓ, ਪਰ ਇਹਨੂੰ ਆਮ ਵਾਲਿਆਂ ਨੂੰ ਨਾ ਪਾਓ, ਇਹਨਾਂ ਨੂੰ ਪਤਾ ਲੱਗੇ ਵੀ ਅਸੀਂ ਇੱਥੇ ਪੈਰਵੀ ਨਹੀਂ ਕਰੀ। ਤੇ ਇਹ ਹੈਗਾ ਜੇ ਇਹ ਜੇ ਜਿਤਾ ਤੇ ਇਹਨਾਂ ਨੇ ਕੋਈ ਕੰਮ ਨਹੀਂ ਕਰਨਾ ਹੋਰ ਬਿਲਕੁਲ ਵੀ, ਜੇ ਹਾਰਨਗੇ ਫੇਰ ਭਲਾ ਕੁਛ ਕਰ ਲੈਣਾ।
ਚਲੋ ਬਾਬਾ ਜੀ, ਗੱਲਬਾਤ ਕਰ ਲਈ, ਧੰਨਵਾਦ ਜੀ।
ਓਕੇ।